ਅੱਜ ਕੇ ਅ, ਮਾਨਯੋਗ ਹਾਈ ਕੋਰਟ ਦੇ ਜਿਹੜੇ ਹੁਕਮ ਨੇ, ਉਹਨਾਂ ਤੇ ਆਪਾਂ ਅਮਲ ਕਰਦੇ ਹੋਏ ਜਿਹੜੇ ਮੋਡੀਫਾਈ ਕੀਤੇ ਨੇ ਨਾ ਜਿਹੜੇ ਇਹਨਾਂ ਨੇ ਵਹੀਕਲ ਆਪਣੇ, ਜਿਹਦਾ ਰੇ ਜਗਾੜੂ ਰੇੜੇ ਨੇ ਜਾਂ ਮੋਟਰਸਾਈਕਲ ਨੂੰ ਮੋਡੀਫਾਈ ਕੀਤਾ ਆ, ਉਹਦੇ ਸਲੈਂਸਰ ਚੇਂਜ ਕੀਤਾ ਆ, ਠੀਕ ਹੈ, ਉਹਦਾ ਆਪਣਾ ਗੱਡੀਆਂ ਨੂੰ ਚੌੜੇ ਟਾਇਰ ਪਾਏ ਆ, ਉਹਨਾਂ ਦੇ ਚਲਾਨ ਜਿਹੜੇ ਆ ਆਪਾਂ ਅੱਜ ਕੀਤੇ। ਇਹਨਾਂ ਨੂੰ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਤੁਸੀਂ ਇਹ ਜ- ਇੰਨੇ ਰਕਮ ਖਰਚ ਕੇ ਤੇ ਇਹਨਾਂ ਨੂੰ ਮੋਡੀਫਾਈ ਕੀਤਾ ਹੈ ਤੇ ਇਹਨਾਂ ਨੂੰ ਜਿਹੜੇ ਆ ਇਹ ਆਪਣੇ ਵ- ਵਾੜ ਲਓ ਘਰਾਂ ਦੇ ਵਿੱਚ ਜਾਂ ਇਹਨਾਂ ਨੂੰ ਠੀਕ ਕਰ ਲਓ, ਨਹੀਂ ਤਾਂ ਫਿਰ ਇਹ ਹੁਣ ਫਿਰ ਜਿਹੜੇ ਚਲਾਨ ਹੋਣਗੇ, ਚਲਾਨ ਦਾ ਜੁਰਮਾਨਾ ਵੀ ਭਾਰੀ ਹੈ। ਇਸ ਕਰਕੇ ਜਿਹੜੇ ਹਾਈ ਕੋਰਟ ਦੇ, ਮਾਨਯੋਗ ਹਾਈ ਕੋਰਟ ਦੇ ਹੁਕਮ ਨੇ, ਉਹ ਤੇ ਸਾਨੂੰ ਅ, ਲਾਗੂ ਕਰਾਉਣੇ ਪੈਣੇ। ਉਹ ਇਹ ਵੀ ਇਹਨਾਂ ਨੂੰ ਤੇ ਅਸੀਂ ਅਪੀਲ ਕਰਨੇ ਆ ਵੀ ਇਹ ਕੰਮ ਨਾ ਕਰੋ, ਪਰ ਜਿਹੜਾ ਸਾਡੇ ਨਾਕੇ ਦੇ ਦੌਰਾਨ ਆਏਗਾ ਉਹ ਬਖਸ਼ਿਆ ਨਹੀਂ ਜਾਏਗਾ, ਉਹ ਤੇ ਸਖਤ ਕਾਰਵਾਈ ਹੋਏਗੀ।